ਤੁਹਾਡੀ ਜਿਹੜੀ ਕਮੇਟੀ ਹੈ, ਬਹੁਤ ਹੀ ਸੁਚੱਜੇ ਢੰਗ ਨਾਲ ਕੰਮ ਕਰ ਰਹੀ ਹੈ। ਸਿਆਣੇ ਲੀਡਰ ਨੇ ਤੁਹਾਡੇ ਪੁਰਾਣੇ ਵਧੀਆ, ਕਿਉਂਕਿ ਅਸੀਂ ਦੇਖਦੇ ਆਏ ਹਾਂ ਉਦੋਂ ਤੋਂ ਜਥੇਬੰਦੀ ਦਾ ਹੁਕਮ ਮੰਨਣ ਵਾਲੇ ਬੰਦੇ ਜਿੱਥੇ ਵੀ ਕਹਿੰਦਾ ਨੇ ਆ, ਉੱਥੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਹ ਆਪਣਾ ਜਿੰਨਾ ਵੀ ਕੇਡਰ ਹੈ ਨਾਲ ਲੈ ਕੇ ਜਾਂਦੇ ਨੇ। ਨਾਲ ਭੈਣਾਂ ਵੀ ਜਾਂਦੀਆਂ ਨੇ ਤੇ ਵੀਰਾਂ ਨੂੰ ਵੀ ਨਾਲ ਲੈ ਕੇ ਜਾਂਦੇ ਨੇ। ਪਰ ਜਿਹੜੀ ਚੋਣ ਹੈ, ਇਹ ਕਈ ਬੰਦਿਆਂ ਦੇ ਮਨ 'ਚ ਬੁਲਬੁਲਾ ਉੱਠਦਾ ਹੈ ਕਿ ਯਾਰ, ਮੈਂ ਵੀ ਇਸ ਜਥੇਬੰਦੀ ਦੇ ਵਿੱਚ ਕੰਮ ਕਰਨਾ ਚਾਹੁੰਦਾ ਤੇ ਪਰ ਅੱਜ ਸਮਾਂ ਹੈ, ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਜਿੰਨੀ ਨੌਜਵਾਨ ਪੀੜ੍ਹੀ ਹੈ, ਉਹ ਜ਼ਰੂਰ ਅੱਗੇ ਆਓ। ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ। ਜਿਹੜਾ ਸਮਾਂ ਅੱਗੇ ਆ ਰਿਹਾ ਤੁਹਾਡੇ ਵਾਸਤੇ, ਇਹ ਬਜ਼ੁਰਗ ਤਾਂ ਲੰਘ ਗਏ, ਨੌਜਵਾਨਾਂ ਨੂੰ ਬਹੁਤ ਕਠਿਨ ਆਊਗਾ ਇਹ ਕੰਮ। ਕਿਉਂ?